ਹਲਕਾ ਬਾਘਾ ਪੁਰਾਣਾ ਦੇ ਇੰਚਾਰਜ ਜਥੇਦਾਰ ਤੀਰਥ ਸਿੰਘ ਮਾਹਲਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੇ ਵੱਲੋਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਠੱਠੀ ਭਾਈ, ਮੋੜਾ ਮਾੜੀ, ਮੁਸਤਫਾ, ਸੰਗਤਪੁਰਾ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਅਹਿਮ ਮੀਟਿੰਗ ਕੀਤੀ। ਇਸ ਤੋਂ ਇਲਾਵਾ ਉਹਨਾਂ ਸ਼੍ਰੋਮਣੀ ਕਮੇਟੀ ਮੈਂਬਰ ਗੁਰਮੇਲ ਸਿੰਘ ਸੰਗਤਪੁਰਾ ਦੀ ਸਿਹਤ ਦਾ ਵੀ ਹਾਲ ਚਾਲ ਜਾਣਿਆ। ਇਸ ਤੋਂ ਇਲਾਵਾ ਉਹਨਾਂ ਪਿੰਡ ਠੱਠੀ ਭਾਈ ਦੇ ਵਿੱਚ ਜਥੇਦਾਰ ਤੀਰਥ ਸਿੰਘ ਮਾਹਲਾ ਦੀ ਅਗਵਾਈ ਦੇ ਵਿੱਚ ਵਰਕਰਾਂ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ। ਸੋ ਇਸੇ ਦੌਰਾਨ ਨਸ਼ੇ ਕਾਰਨ ਆਏ ਦਿਨ ਹੋਣ ਵਾਲੀਆਂ ਮੌਤਾਂ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ sukhbir singh badal ਦੇ ਵੱਲੋਂ। ਕਿਹਾ ਗਿਆ ਕਿ ਆਪ ਦੇ ਲੀਡਰ ਖੁਦ ਪੰਜਾਬ ਦੇ ਵਿੱਚ ਚਿੱਟਾ ਵਿਕਾ ਰਹੇ ਨੇ। ਉਹਨਾਂ ਜੋ ਚਿੱਟਾ ਬੰਦ ਕਰਵਾਉਣ ਦੇ ਲਈ ਜੋ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਤੇ ਵੀ ਹਮਲੇ ਹੋ ਰਹੇ ਨੇ। ਇਸ ਮੌਕੇ sukhbir badal ਨੇ ਇਹ ਵੀ ਕਿਹਾ ਕਿ ਸੂਬੇ ਦੇ ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਆ, ਕਿਉਂਕਿ ਪੰਜਾਬ ਨੂੰ ਭਗਵੰਤ ਮਾਨ ਨਹੀਂ ਬਲਕਿ ਕੇਜਰੀਵਾਲ ਚਲਾ ਰਿਹਾ ਹੈ।
ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਸਾਨੂੰ ਪੰਜਾਬੀਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ, ਕੇਜਰੀਵਾਲ ਹੈ ਜਾਂ ਭਗਵੰਤ ਮਾਨ ਹੈ। ਕਿਉਂਕਿ ਜਿੱਥੇ ਜਾਈਏ, ਮੇਰੇ ਕੋਲੇ ਇੰਡਸਟਰੀਲਿਸਟ ਮਿਲੇ, ਮੇਰੇ ਕੋਲੇ ਵਪਾਰੀ ਮਿਲੇ, ਮੇਰੇ ਕੋਲੇ ਕਈ ਹੋਰ ਵਰਗ ਦੇ ਲੋਕ ਮਿਲੇ। ਜਿਹੜੇ ਵੀ ਮੰਤਰੀ ਕੋਲੇ ਜਾਂਦੇ ਹੈ, ਮੰਤਰੀ ਕਹਿੰਦੇ ਜੀ ਕਿ ਤੁਸੀਂ ਕੇਜਰੀਵਾਲ ਨੂੰ ਮਿਲ ਲਓ, ਉਹ ਜੋ ਕਹੂਗਾ ਸਾਨੂੰ ਕਰ ਲਓ। ਹੁਣ ਤੁਸੀਂ ਦੇਖ ਲਓ, ਇੰਡਸਟਰੀ ਦੀ ਮੀਟ ਪੰਜਾਬ ਦੀ ਹੈ ਮਿਲਣੀ, ਕਹਿੰਦੇ ਇੰਡਸਟਰੀ ਮਿਲਣੀ, ਤੇ ਕੇਜਰੀਵਾਲ ਦਾ ਕੀ ਕੰਮ ਹੈ? ਦੂਜੇ ਸੂਬੇ ਦਾ ਮੁੱਖ ਮੰਤਰੀ ਆ ਕੇ ਗਰੰਟੀ ਦੇਊਗਾ? ਆਪਣਾ ਮੁੱਖ ਮੰਤਰੀ ਨਹੀਂ ਕਹਿ ਸਕਦਾ ਕਿ ਮੈਂ ਤੁਹਾਨੂੰ ਆਹ ਦਊਂਗਾ? ਕਿ ਉਹਦੇ ਜ਼ਬਾਨ ਖਤਮ ਹੋ ਗਈ? ਜੇ ਕੋਈ ਸਮਿਟ ਹੁੰਦਾ ਕੇਜਰੀਵਾਲ, ਜੋ ਕੁਝ ਹੁੰਦਾ ਕੇਜਰੀਵਾਲ। ਸਕੂਲ ਆਫ ਐਮੀਨੈਂਸ ਬਣਾਉਣਾ ਕਹਿੰਦੇ ਆ ਤੇ ਲਿਆਓ ਜੀ ਕੇਜਰੀਵਾਲ ਨੂੰ। ਸੋ ਇਸ ਕਰਕੇ ਮੁੱਖ ਮੰਤਰੀ ਕੌਣ ਹੈ, ਕਿਹਨੂੰ ਅਸੀਂ ਜ਼ਿੰਮੇਵਾਰ ਸਮਝੀਏ? ਐ ਜੀ ਨਿਕੰਮੀ ਨਲਾਇਕ ਸਰਕਾਰ ਅੱਜ ਤੱਕ ਨਹੀਂ, ਪੰਜਾਬ ਨਹੀਂ ਦੇਸ਼ 'ਚ ਨਹੀਂ ਦੇਖੀ। ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਆ ਜਿਹੜੀ ਆਮ ਆਦਮੀ ਪਾਰਟੀ ਹੈ, ਆ ਠੱਗਾਂ ਦੀ ਪਾਰਟੀ ਹੈ। ਹਿੰਦੁਸਤਾਨ ਵਿੱਚ ਪੰਜਾਬ ਦੇ ਖਜ਼ਾਨੇ ਤੋਂ ਸਾਢੇ ਸੱਤ ਸੌ ਕਰੋੜ ਰੁਪਇਆ ਕਢਾ ਕੇ ਆਪਣੀ ਮਸ਼ਹੂਰੀ, ਆਪਣੀ ਪਾਰਟੀ ਨੂੰ ਤਕੜਾ ਕਰਨ ਵਾਸਤੇ ਇਸ਼ਤਿਹਾਰ ਦੇ ਰਿਹਾ ਹੈ। ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਆਹ ਇਸ਼ਤਿਹਾਰ ਸਾਰੇ ਜਾਲੀ ਹੈ, ਫਰਾਡ ਹੈ। ਜੇ ਤੁਸੀਂ ਇਹਨਾਂ ਦੀ ਕਰਤੂਤਾਂ ਦੇਖਣੀਆਂ, ਮੈਂ ਕਹਿਣਾ ਚਾਹੁੰਦਾ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਤੇ ਉਹਨਾਂ ਦੇ ਵਰਕਰਾਂ ਨੂੰ ਤੇ ਲੀਡਰਾਂ ਨੂੰ, ਆ ਕੇ ਪੰਜਾਬ ਦੇਖੋ ਕਿਹੋ ਜਿਹਾ ਮਾੜਾ ਹਾਲ ਆਮ ਆਦਮੀ ਪਾਰਟੀ ਸਰਕਾਰ ਨੇ ਕਰ ਦਿੱਤਾ। ਦੋ ਸਾਲਾਂ 'ਚ ਐ ਜੀ ਤਬਾਹੀ ਲਿਆਂਦੀ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਨੇ। ਸਾਨੂੰ ਡਰ ਹੈ ਕਿ ਅਗਲੇ ਪੰਜ ਤਿੰਨ ਹੋਰ ਸਾਲਾਂ ਦੇ ਰਹਿ ਜਿਹੜੇ ਰਹਿ ਗਏ ਹੈ, ਪਤਾ ਨਹੀਂ ਪੰਜਾਬ ਦਾ ਕੀ ਹੋਊਗਾ। ਇਸ ਕਰਕੇ ਜੇ ਆਪਣੇ ਸੂਬਿਆਂ ਨੂੰ ਬਚਾਉਣਾ ਹੈ, ਆਮ ਆਦਮੀ ਪਾਰਟੀ ਤੋਂ ਬਚ ਕੇ ਰਹੋ, ਇਹਨਾਂ ਦੇ ਝੂਠ ਤੋਂ ਬਚ ਕੇ ਰਹੋ।
ਬਾਦਲ ਸਾਹਿਬ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਗੱਠਜੋੜ ਦੀ ਗੱਲ ਹੋਈ ਆਮ ਆਦਮੀ ਪਾਰਟੀ ਕਾਂਗਰਸ ਦੀ, ਸਰ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਦੇਖਦਾ ਸਰ?
ਸ਼੍ਰੋਮਣੀ ਅਕਾਲੀ ਦਲ ਤਾਂ ਸਦਾ ਰੈਡੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਅੱਜ ਬੋਲਦੇ ਵੀ ਕਿਹਾ, ਆਹ ਨੈਸ਼ਨਲ ਪਾਰਟੀਆਂ ਇੱਕ ਪਾਸੇ ਹੈ ਤੇ ਪੰਜਾਬ ਦੀ ਪਾਰਟੀ ਇੱਕ ਪਾਸੇ ਹੈ। ਪੰਜਾਬ ਦੀ ਜਨਤਾ ਹੁਣ ਫੈਸਲਾ ਕਰੂਗੀ ਕਿ ਪੰਜਾਬੀਆਂ ਦੀ ਅਸਲੀ ਆਵਾਜ਼ ਕੌਣ ਹੈ।
ਬਾਦਲ ਸਾਹਿਬ,
ਅੱਜ ਤੱਕ ਕਿਸੇ ਨੈਸ਼ਨਲ ਪਾਰਟੀ ਨੇ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ, ਬਾਜ ਦੇ ਮੁਸ਼ਕਲਾਂ ਦੀ ਹੱਕ ਗੱਲ ਨਹੀਂ ਕੀਤੀ। ਜੇ ਅੱਜ ਤੱਕ ਲੜਾਈ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ। ਜਿਹੜਾ ਪਾਣੀ ਹੈ ਪੰਜਾਬ ਦਾ ਖੋਇਆ ਕਿਹਨੇ?
ਇੱਕ
ਨੈਸ਼ਨਲ ਪਾਰਟੀ ਕਾਂਗਰਸ ਨੇ। ਅੱਜ ਰਾਜਸਥਾਨ ਨੂੰ ਪਾਣੀ ਦਿੱਤਾ ਕਾਂਗਰਸ ਨੇ, ਦਰਬਾਰ ਸਾਹਿਬ ਤੇ ਹਮਲਾ ਕੀਤਾ ਕਾਂਗਰਸ ਨੇ। ਆ ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਜਿਹੜੇ ਫੈਸਲੇ ਕਰ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਬਾਹਰਲੇ ਸੂਬਿਆਂ ਨੂੰ ਦੇ ਰਹੀ ਹੈ। ਬਾਹਰਲੇ ਸੂਬਿਆਂ ਨੂੰ ਹੁਣ ਪੰਜਾਬ ਦੇ ਵਿੱਚ ਪਾਣੀ ਦੀ ਕਮੀ ਸੀ, ਰਾਜਸਥਾਨ ਨੂੰ ਪਾਣੀ ਦੇ ਰਹੀ ਹੈ। ਕਿਉਂ? ਉਹਨਾਂ ਦਾ ਲਗਾਅ ਹੈ ਕਿ ਇੱਥੋਂ ਤਾਂ ਅੱਜ ਜਿੱਤ ਗਏ, ਦੂਜੀ ਜਗ੍ਹਾ ਜਾ ਕੇ ਜਿੱਤ ਗਏ।
ਸਰ, ਇੱਕ ਇੰਡੀਆ ਗੱਠਜੋੜ ਬਣ ਰਿਹਾ, ਇੱਕ ਭਾਜਪਾ ਗੱਠਜੋੜ ਬਣ ਰਿਹਾ, ਫਿਰ ਅਕਾਲੀ ਦਲ ਕਿੱਧਰ?
ਅਕਾਲੀ ਦਲ ਤੁਹਾਨੂੰ ਜਲਦੀ ਦੱਸ ਦਾਂਗੇ ਕਿੱਧਰ ਹੈ। ਅਸੀਂ ਤਾਂ ਪੰਜਾਬ 'ਚ ਹੈ, ਜੋ ਮਰਜ਼ੀ ਗੱਠਜੋੜ ਬਣਾ ਕੇ ਆ ਜਾਓ, ਅਸੀਂ ਟੱਕਰਾ ਕਰਨ ਨੂੰ ਤਿਆਰ ਹਾਂ।
ਸਰ ਪੰਜਾਬ Sir
Thank you,
ਇਕੱਲੇ ਲੜੋਗੇ ਲੜੋਗੇ
Punjab 'ਚ ਨਸ਼ਾ ਲਗਾਤਾਰ
thank you.
ਇੱਕ
ਵੱਧ ਰਿਹਾ, ਲਗਾਤਾਰ ਮੌਤਾਂ ਹੋ ਰਹੀਆਂ। ਮੋਗੇ ਜ਼ਿਲ੍ਹੇ 'ਚ ਵੀ ਜੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਦਿਨਾਂ 'ਚ ਪੰਜ ਮੌਤਾਂ ਹੋ ਗਈਆਂ।
ਨਸ਼ਾ ਪੰਜਾਬ ਵਿੱਚ ਅੱਜ ਰਿਕਾਰਡ ਤੋੜ ਦਿੱਤੇ ਜਿੰਨਾ ਮਿਲ ਰਿਹਾ। ਮੈਂ ਅੱਜ ਦਾਅਵੇ ਨਾਲ ਕਹਿ ਰਿਹਾ, ਨਸ਼ਾ ਵਿਕਾਉਣ ਵਾਸਤੇ, ਅੱਜ ਘਰ ਘਰ ਪਹੁੰਚਾਉਣ ਵਾਸਤੇ ਸਭ ਤੋਂ ਵੱਡੇ ਗੁਨਾਹਗਾਰ ਆਮ ਆਦਮੀ ਪਾਰਟੀ ਦੇ ਐਮ ਐਲ ਏ ਹੈ।
ਇੱਕ ਖੇਤਰ।
ਆ ਐਮ ਐਲ ਏ ਮਹੀਨਾ ਬੰਨੀ ਬੈਠੇ ਹੈ ਨਸ਼ਾ ਵੇਚਣ ਵਾਲੇ ਤੋਂ, ਪੁਲਿਸ ਨੂੰ ਹਦਾਇਤਾਂ ਦਿੱਤੀਆਂ ਕਿ ਇਹਨੂੰ ਹੱਥ ਨਹੀਂ ਲਾਉਣਾ, ਤੇ ਇਸ ਕਰਕੇ ਜਿਹੜੇ ਨਸ਼ਾ ਵੇਚਦੇ ਆ ਉਹਨੂੰ ਇੰਨੀ ਖੁੱਲ੍ਹ ਹੋ ਗਈ ਤੇ ਅੱਜ ਦੁਕਾਨਾਂ ਤੇ ਘਰਾਂ ਤੇ। ਵੱਡਾ ਸਬੂਤ ਤੁਹਾਡੇ ਕੋਲੇ ਹੈ, ਜਿਹੜੇ ਛਿਆਹਠ ਠੇਕੇ ਸ਼ਰਾਬ ਦੇ ਲੁਧਿਆਣਾ ਸ਼ਹਿਰ ਦੇ ਹੈ, ਉਹਨਾਂ ਤੇ ਰੇਡ ਮਾਰੀ ਸੈਂਟਰ ਦੀ ਡਰੱਗ ਇਨਫੋਰਸਮੈਂਟ ਏਜੰਸੀ ਨੇ। ਛਿਆਹਠ ਤੇ ਛਿਆਹਠ ਸ਼ਰਾਬ ਦੇ ਸਰਕਾਰੀ ਠੇਕਿਆਂ ਦੇ ਉੱਤੇ ਚਿੱਟਾ ਵਿਕ ਰਿਹਾ ਸੀ ਐਂਡ ਉਹਨੂੰ ਕੁਛ ਨਹੀਂ ਰੋਕਿਆ ਜਾ ਰਿਹਾ ਸੀ। ਤੇ ਉਦੋਂ ਜੋ ਸੈਂਟਰ ਦੀ ਏਜੰਸੀ ਨੇ ਜਦੋਂ ਬੰਦ ਕੀਤਾ, ਮਹੀਨੇ ਬਾਅਦ ਫਿਰ ਤੋਂ ਖੋਲ੍ਹ ਦਿੱਤੇ।
ਬਾਦਲ ਸਾਹਿਬ, ਇਸੇ ਨਾਲ ਜੁੜਿਆ ਸਵਾਲ ਹੈਗਾ, ਜਿਵੇਂ ਤੁਸੀਂ ਅਹ, ਨਸ਼ੇ ਦੀ ਗੱਲ ਕਰ ਰਹੇ ਹੈਗੇ ਵੀ ਨਸ਼ਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਲੋਕਾਂ ਨੇ ਕਮੇਟੀਆਂ ਬਣਾ ਦਿੱਤੀਆਂ, ਨਾਕੇ ਲਾਉਣੇ ਸ਼ੁਰੂ ਕਰਤੇ, ਪੁਲਿਸ ਇਸ ਚੀਜ਼ ਨੂੰ ਡਿਨਾਈ ਕਰ ਰਹੀ ਹੈ ਵੀ ਇਹ ਗੈਰ ਕਾਨੂੰਨੀ ਹੈਗਾ, ਤੇ ਪੁਲਿਸ ਦੇ ਕੁਝ ਕਰਮਚਾਰੀ ਦੇ ਅਧਿਕਾਰੀਆਂ ਦੇ ਕਿਸੇ ਸੀਨੀਅਰ ਅਫਸਰ ਨੇ ਨਾਂ ਵੀ ਨਸ਼ਰ ਕਰਤੇ ਵੀ ਇਹ ਲੋਕ ਵਿੱਚ ਨਾਲ ਮਿਲੇ ਹੋਏ, ਇਸ ਕਰਕੇ ਨਸ਼ਾ ਜਿਹੜਾ ਸਾਡੇ ਪੰਜਾਬ 'ਚ ਬੰਦ ਨਹੀਂ ਹੋ ਰਿਹਾ।
ਸੋ ਮੈਂ ਉਹ ਕਹਿ ਰਿਹਾ, ਪਿੰਡਾਂ ਦੀਆਂ ਕਮੇਟੀ ਕਦੋਂ ਬਣਨ ਲੱਗ ਜਾਂਦੀਆਂ?
ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਉਹਨਾਂ ਦਾ ਵਿਸ਼ਵਾਸ ਉੱਠ ਜਾਂਦਾ ਪੁਲਿਸ 'ਤੇ। ਹੁਣ ਪੁਲਿਸ ਵਾਲੇ ਜਾਣ ਕੇ ਇਹਨਾਂ ਨੂੰ ਗੈਰ ਕਾਨੂੰਨ ਕਹਿ ਰਹੇ ਹੈ, ਕਿਉਂਕਿ ਇਹ ਹਲਕੇ ਦੇ ਐਮ ਐਲ ਏ ਨੇ ਪੁਲਿਸ ਨੂੰ ਕਿਹਾ ਕਿ ਨਸ਼ੇ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇਣੀ ਹੈ। ਨਸ਼ੇ ਵੇਚਣ ਵਾਲਿਆਂ ਦੀ ਇੰਨੀ ਹਿੰਮਤ ਹੈ ਕਿ ਕਮੇਟੀਆਂ 'ਤੇ ਵੀ ਹਮਲਾ ਕਰਨ ਲੱਗ ਗਏ। ਜੇ ਕੋਈ ਪੁਲਿਸ, ਜੇ ਕੋਈ ਉੱਥੇ ਕੋਈ ਰੇਡ ਮਾਰਦਾ, ਉਹਨਾਂ 'ਤੇ ਹਮਲਾ ਕਰਦੇ ਆ। ਅੱਜ ਤੱਕ ਕਿਤੇ ਹੋਇਆ? Thank you.
Moga ਤੋਂ ਸਰਬਜੀਤ ਰਾਉਲੀ ਦੀ ਖਾਸ ਰਿਪੋਰਟ।